ਅੱਜ ਦਾ ਯਾਰ ਮੈਂ ਪੂਰਾ ਬਾਗੋ ਬਾਗ ਐ। ਵੈਸੇ ਲੱਡੂ ਮੈਂ ਥੋੜੇ ਚਿਰ ਬਾਅਦ ਵੰਡਦਾ, ਜਦੋਂ ਕੋਈ ਨਾ ਕੋਈ ਇਹ ਬੰਦਾ ਇਹਨਾਂ ਦਾ ਕਰਪਸ਼ਨ ਚੜ ਜਾਂਦਾ ਹੈ, ਖਾਸ ਕਰ ਉਹ ਜਿਹਨੇ ਆਪਣੀ ਨਸ਼ਿਆਂ ਵਾਲੀ ਲਹਿਰ 'ਚ ਆਪਣੇ ਵਿਰੋਧੀ ਭੂਮਿਕਾ ਨਿਭਾਈ ਇੱਕ ਵੱਡੇ ਅਫਸਰ ਹੋਣ ਦੇ ਨਾਤੇ। ਉਦੋਂ ਆਪਣੇ ਬਠਿੰਡਾ ਇੱਕ ਬਹੁਤ ਵੱਡੇ ਅਫਸਰ ਸੀ, ਬਠਿੰਡਾ ਮਾਨਸਾ ਰੇਂਜ ਦੇ ਵੱਡੇ ਅਫਸਰ ਸੀਗੇ ਸੁਰਿੰਦਰਪਾਲ ਪਰਮਾਰ। ਉਹਨਾਂ ਦਾ ਪਹਿਲਾਂ ਤਾਂ ਤੁਸੀਂ ਆਹ ਸੁਣੋ।
ਡਰੱਗ ਮਿਲੀ ਨਹੀਂ, ਇੱਕ ਸਿਗਨੇਚਰ ਕੈਪਸੂਲ ਹੁੰਦੇ ਆ, ਉਹ ਵੇਚ ਰਿਹਾ ਸੀ, which was not allowed under section one eighty-eight notified by the P C. ਉਹਦੇ ਚ ਅਸੀਂ ਉਹ ਜਿਹੜਾ ਸੀਗਾ ਦੁਕਾਨਦਾਰ, ਉਹਨੂੰ ਬੁੱਕ ਕਰ ਦਿੱਤਾ, ਪਰ ਜਿਹੜੀਆਂ ਸੈਕਸ਼ਨ ਜਿਹਦੇ ਤੇ ਲੱਗਦੀਆਂ ਸੀ, ਉਹਦੇ ਤੇ ਲਗਾ ਦਿੱਤੀਆਂ, ਕਿਉਂਕਿ ਕਿਸੇ ਦੇ ਹਿਊਮਨ ਰਾਈਟ ਨੂੰ ਇਨਫਲੂਐਂਸ ਨਹੀਂ ਨਾ ਕਰ ਸਕਦਾ। ਇਹ ਜਿਹੜਾ ਵੀ ਬੰਦਾ ਹੈ ਪਰਮਿੰਦਰ ਝੋਟਾ, he has no authority. ਇਹ ਕੋਈ ਆਪਣੇ ਆਪ ਚ ਲਾਅ ਥੋੜ੍ਹਾ ਹੈ ਕਿਸੇ ਜਗ੍ਹਾ ਜਾ ਕੇ ਕਿਸੇ ਬੰਦੇ ਨੂੰ ਬਾਹਰ ਕੱਢ ਕੇ।
ਇਹ ਬੰਦਾ ਕਹਿ ਰਿਹਾ ਵੀ ਪਰਮਿੰਦਰ ਝੋਟਾ ਕੋਈ ਲਾਅ ਥੋੜੀ ਹੈ ਵੀ ਪਰਮਿੰਦਰ ਝੋਟਾ ਕਿਸੇ ਬੰਦੇ ਨੂੰ ਐਂ ਕਰ ਸਕਦਾ। ਤੇ ਜੇ ਪਰਮਿੰਦਰ ਝੋਟਾ ਦਾ ਚਲੋ ਕਨੇਕ ਕੰਮ ਕਰਦਾ ਸੀ, ਨਸ਼ਿਆਂ ਵਾਲਿਆਂ ਵਿਰੁੱਧ ਲੜਦਾ ਸੀ, ਉਹ ਨਸ਼ੇ ਵੇਚਦਾ ਸੀ, ਉਹਨਾਂ ਦੇ ਗਾਲਾਂ 'ਤੇ ਹਲ ਪਾਉਂਦਾ ਸੀ, ਤੁਸੀਂ ਐਡਾ ਵੱਡਾ ਅਫਸਰ ਹੋਣ ਕੋਲੇ ਤੁਹਾਡੇ ਕੋਲੇ ਕਾਹਦੀ ਅਥਾਰਟੀ ਆ ਰਿਸ਼ਵਤ ਲੈਣ ਦੀ ਜੀ? ਇਹ ਬੰਦਾ ਐਡਾ ਕਰਪਟ ਹੈ, ਤੁਹਾਨੂੰ ਮੈਂ ਦੱਸਦਾ ਇਹਦੇ ਕਰਪਸ਼ਨ ਜੀ। ਆਪਾਂ ਨਸ਼ਿਆਂ ਵਾਲੀ ਮੁਹਿੰਮ ਛੇੜਦੇ ਹਾਂ, ਆਪਣੇ ਖਿਲਾਫ ਇਹ ਉਹ ਲੈ ਕੇ ਬਹਿ ਜਾਂਦਾ ਡਰੱਗ ਰਿਪੋਰਟ ਮੇਰੀ ਵੀ ਝੋਟਾ ਦਾ ਨਸ਼ੇ ਕਰਦਾ। ਹਾਲਾਂਕਿ ਆਪਾਂ ਤਾਂ ਆਪ ਹੀ ਕਿਹਾ ਸੀ ਵੀ ਆਪਾਂ ਨਸ਼ੇ ਕਰਦੇ ਹਾਂ, ਪਰ ਉਦੋਂ ਆਪਾਂ ਛੱਡ ਚੁੱਕੇ ਸੀ, ਤਿੰਨ ਮਹੀਨੇ ਹੋ ਗਏ ਸੀ, ਆਪਣੀ ਬਾਡੀ 'ਚ ਕਿਣਕਾ ਮਾਤਰ ਵੀ ਨਸ਼ਾ ਨਹੀਂ ਸੀ। ਇੱਕ ਮੋਰਫਿਨ ਨੂੰ ਇਹਨੇ ਨਸ਼ਾ ਦੱਸ ਕੇ ਪ੍ਰਚਾਰਿਆ ਵੀ ਝੋਟੇ ਨਾਲੋਂ ਲੋਕ ਟੁੱਟੇ ਨੇ, ਪਰ ਲੋਕਾਂ ਨੇ ਮੇਰਾ ਵੱਧ ਚੜ ਕੇ ਸਾਥ, ਇਹਦੇ ਮਗਰ ਨਹੀਂ ਲੱਗੇ। ਤੇ ਆਹ ਦੇਖ ਲਓ, ਉਹ ਕਹਿੰਦੇ ਹੁੰਦੇ ਆ ਮਰਦਾਨਿਆਂ ਦੇਖੀ ਚੱਲ ਰੰਗ ਕਰਤਾਰ ਦੇ, ਆਪ ਹੀ ਮਰ ਜਾਂਦੇ ਦੂਜਿਆਂ ਨੂੰ ਮਾਰਦੇ। ਹਾਲਾਂ ਤਾਂ ਇਹ ਸਸਪੈਂਡ ਹੀ ਹੋਇਆ, ਮੈਂ ਤਾਂ ਕਹਿੰਦਾ ਡਿਸਮਿਸ ਹੋਣਾ ਚਾਹੀਦਾ। ਅਸੀਂ ਤਾਂ ਡਿਸਮਿਸ, ਇਹ ਜਿਹਾ ਭ੍ਰਿਸ਼ਟ ਅਫਸਰ ਕਿੱਥੋਂ ਨਸ਼ਾ ਰੋਕ ਲੈਣਗੇ? ਹੋਰ ਵੀ ਇਹਦੇ ਕਈ ਵੱਡੇ ਗਵਨ ਨੇ ਜੀ, ਸਾਹਮਣੇ ਨਹੀਂ ਆਉਂਦੇ। ਆ ਫੜਿਆ ਗਿਆ, ਕਿੱਡਾ ਵੱਡਾ ਅਫਸਰ ਹੈ। ਛੱਬੀ ਤਰੀਕ ਨੂੰ, ਛੱਬੀ ਅਪ੍ਰੈਲ ਨੂੰ ਇਹ ਵਿਜੀਲੈਂਸ ਦਾ ਮੁਖੀ ਲਾਇਆ ਸੀ, ਹਨਾ ਜੀ? ਤੇ ਆ ਅੱਜ ਦਾ ਦਿਨ ਹੀ ਕੁਛ ਨਹੀਂ ਹੋਏ, ਵਿਜੀਲੈਂਸ ਦਾ ਮੁਖੀ ਹੋ ਕੇ ਜਿਹਨੇ ਲੋਕ ਫੜਨੇ ਸੀ, ਰਿਸ਼ਵਤਖੋਰ ਫੜਨੇ ਸੀ, ਉਹ ਖੁਦ ਹੀ ਫੜਿਆ ਗਿਆ ਜੀ। ਇਹ ਮੈਂ ਤੁਹਾਨੂੰ ਇਹਦੀ ਤਾਜ਼ੀ ਉਹ ਦਿਖਾਉਣਾ, ਫੋਟੋ ਦਿਖਾਉਣਾ। ਆ ਇਹ ਬੰਦਾ ਹੈ, ਕਿੱਡਾ ਇਹ ਕਿੰਨਾ ਸੋਹਣਾ ਮਾਂ ਦਾ ਪੁੱਤ, ਕਿੰਨਾ ਸੋਹਣਾ ਜੀ ਇਹ ਵਰਦੀ ਪਾਈ ਹੋਈ ਲੱਗਦੀ ਹੈ, ਪਰ ਕੋਈ ਕਹਿ ਸਕਦਾ ਇਹ ਰਿਸ਼ਵਤਖੋਰ ਤੇ ਭ੍ਰਿਸ਼ਟਾਚਾਰ ਹੈ? ਸਸਪੈਂਡ ਹੀ ਕਰਦੇ ਨੇ ਯਾਰ ਇਹਨਾਂ ਨੂੰ, ਪਤਾ ਨਹੀਂ ਕਿਉਂ ਡਿਸਮਿਸ ਕਿਉਂ ਨਹੀਂ ਕਰਦੇ ਇਹਨਾਂ ਨੂੰ? ਐਡੀ ਵੱਡੀ ਨੌਕਰੀ, ਐਡੀ ਵੱਡਾ ਰਾਜਦੇ ਨਹੀਂ ਇਹ। ਹੁਣ ਸੋਨੂੰ ਮੈਂ ਪੁੱਛਦਾ ਜੀ, ਸੋਨੂੰ ਸੋਨੂੰ ਕਿਹਨੇ ਅਧਿਕਾਰ ਦੇਤਾ ਰਿਸ਼ਵਤ ਲੈਣ ਦਾ? ਤੁਹਾਡੇ ਡੋਪ ਟੈਸਟ ਕੌਣ ਕਰੂਗਾ ਜੀ? ਮੈਂ ਹੁਣ ਇਹਦੀ ਫੋਟੋ ਤੋਂ ਪੁੱਛ ਸਕਦਾ, ਵੈਸੇ ਤਾਂ ਮੈਂ ਇਹਨੂੰ ਫੋਨ ਵੀ ਕਰਿਆ ਸੀ ਜੇਲ੍ਹ ਤੋਂ ਬਾਹਰ ਆ ਕੇ, ਜਦੋਂ ਮੈਂ ਜੇਲ੍ਹ ਤੋਂ ਬਾਹਰ ਆਇਆ ਫੋਨ ਵੀ ਕਰਿਆ ਸੀ, ਊਣ ਗੁਣ ਗੁਣ ਜੀ ਕਰਨ ਲੱਗ ਗਿਆ ਸੀ ਉਹ। ਮੇਰੇ ਕੋਲ ਰਿਕਾਰਡਿੰਗ ਵੀ ਪਈ ਆ ਪੁਰਾਣੇ ਫੋਨ 'ਚ। ਮੈਂ ਫੋਨ ਕਰਾਈ, ਮੈਂ ਕਿਹਾ ਤੁਸੀਂ ਮੇਰੀ ਮੇਰੇ ਉਹ 'ਚ ਤਾਂ ਕੋਈ ਐਚ ਕੋਈ ਇਹੀ ਦਾ ਨਸ਼ਾ ਆਈ ਨਹੀਂ ਸੀ, ਇਕੱਲੀ ਮੋਰਫਿਨ ਆਈ ਸੀ। ਮੋਰਫਿਨ ਤਾਂ ਮੈਂ ਏਵਲ ਪੱਚੀ ਦੀ ਗੋਲੀ ਨਾਲ ਵੀ ਆ ਜਾਂਦੀ ਹੈ। ਹੁਣ ਇਹ ਆਪ ਡੋਪ ਟੈਸਟ ਕਰਵਾ ਸਕਦਾ ਸਵੇਰੇ ਆਪਦਾ, ਜਾਂ ਜਿਹੜੇ ਇਹਨਾਂ ਦੇ ਭਗਵੰਤ ਮਾਨ ਮੁੱਖ ਮੰਤਰੀ ਨੇ ਲਹਿਰ ਸ਼ੁਰੂ ਕਰੀ ਹੈ, ਇਹ ਡੋਪ ਟੈਸਟ ਕਰਾ ਸਕਦਾ? ਜਾਂ ਜਿਹੜੇ ਇਹਨਾਂ ਦੇ ਸਾਰੇ ਪੁਲਿਸ, ਮੈਂ ਕਹਿੰਦਾ ਸਾਰੇ ਪੁਲਿਸ ਮਹਿਕਮੇ ਦਾ ਡੋਪ ਟੈਸਟ ਕਰਵਾਇਆ ਜਾਵੇ ਏ ਟੂ ਜ਼ੈਡ ਦਾ, ਜੇ ਚਾਲੀ ਪਰਸੈਂਟ ਚਿੱਟੇ ਵਾਲੇ ਨਾ ਆਏ ਤਾਂ ਕਹੀਂ। ਸੋ ਭਾਈ ਮੈਂ ਦਿਨ ਰਾਤ ਮਾਲਾ ਫੇਰਦਾ, ਅੰਤ ਹੋਊਗਾ ਨਸ਼ੇ ਦਾ, ਇਹ ਬਲੈਕੀਆਂ ਦਾ ਹੋਣੀ ਹੋਣਾ, ਹੁਣ ਹੋ ਜੇ ਦੇਰ ਹੋ ਜੇ ਸਵੇਰ ਹੋ ਜੇ, ਨਹੀਂ ਬਾਬੇ ਨਾਨਕ ਕੀ ਦਰਗਾਹ ਤਾਂ ਇਹਨਾਂ ਤੋਂ ਹਿਸਾਬ ਲਵਾਂਗੇ। ਸਾਹਮਣੇ ਖੜਾ ਕੁਲਦੀਪ, ਆਪਾਂ ਆਮ ਜੇ ਬੰਦੇ, ਆਪਾਂ ਕੋਈ ਵਾਲੇ ਰਾਜੇ ਦੇਖ ਜਦੋਂ ਦਾ ਜਿੱਦੇ ਮੈਨੂੰ ਫੜਦੇ ਨੇ ਇਹ ਜਿਹੜੇ ਬੰਦੇ ਆਪਣੇ ਚਾਹੁੰਦੇ ਸੀ, ਉਹਦਾ ਕੀ ਕੁਛ ਜਲੂਸ ਨਿਕਲ ਰੱਖਿਆ, ਕਿੱਥੋਂ ਘੁੰਮ ਕੇ, ਕਿੱਡਾ ਪੜ੍ਹਿਆ ਲਿਖਿਆ ਮੁੰਡਾ ਸੀ, ਆਮ ਘਰ ਦਾ, ਗਰੀਬ ਘਰ ਦਾ ਸੀ, ਕਿੱਡੇ ਉਹਦੇ ਸਟਾਰ ਲੱਗੇ ਸੀਗੇ।
ਕੀ ਆ।
ਉਹਦਾ ਕਸੂਰ ਸਿਰਫ ਇੰਨਾ ਸੀ, ਉਹਨੇ ਮੇਰੇ ਬਾਹਰ ਚ ਲੱਤਾਂ ਮਾਰੀਆਂ ਸੀ, ਮੈਂ ਉਹਦੇ ਹੱਥ ਬੰਨੇ ਸੀ। ਮੈਂ ਕਿਹਾ ਬਾਈ ਯਾਰ ਤੂੰ ਕਾਹਦੇ ਵਾਸਤੇ, ਇਹ ਗੱਲ ਉਹਨੂੰ ਮੈਂ ਕਹੀ ਸੀ, ਪੁੱਛ ਲਈ। ਹੁਣ ਉਹ ਪੀਓ ਸਟਾਫ ਚ ਲੱਗ ਰੱਖਿਆ, ਉਹ ਤੇ ਇਲਜ਼ਾਮ ਲਾ ਰਿਹਾ ਬੰਦਾ, ਹਾਲਾਂਕਿ ਆਪਾਂ ਉਹ ਬੰਦੇ ਦੀ ਵੀ ਸੌ ਸੌ ਰੁਪਈਏ ਦੇ ਹਨਾ ਇੱਕ ਨੰਬਰ। ਫੇਰ ਜਿਹਨੇ ਮੇਰੇ ਘਸੁੰਨ ਮਾਰੇ ਸੀ, ਮੇਰੇ ਪਿਓ ਨੂੰ ਧੱਕੇ ਦਿੱਤੇ ਸੀ, ਬੋਹਾ ਫੜਿਆ ਗਿਆ ਜਿਹੜਾ ਆਪਣੇ ਘਰੇ ਆਇਆ ਸੀ। ਦੋ, ਠੀਕ ਹੈ। ਤੀਜਾ ਬਾਬਰ, ਉਹਦਾ ਪਟਿਆਲੇ ਕੀ ਹਾਲ ਹੋ ਗਿਆ ਹੁਣ, ਇਹਦੇ 'ਚ ਵੀ ਨਾਂ ਜੁੜਦਾ ਸੀ, ਕਢਾਤਾ ਆ ਮੈਡਮ ਦਾ। ਤਿੰਨ, ਚੌਥਾ ਆਹ ਹੋ ਗਿਆ। ਹੋਰ ਵੀ ਇੱਕ ਦੋ ਨੇ, ਛੋਟਿਆਂ ਨੂੰ ਆਪਾਂ ਕੁਛ ਕਹਿੰਦੇ ਨਹੀਂ, ਇਹ ਵੱਡੇ ਲੈਵਲ ਦੇ ਨੇ। ਇਹ ਤਾਂ ਇਹ ਇਹ ਕਿਉਂ ਨੇ? ਇਹ ਮਾਵਾਂ ਦੀਆਂ ਦੁਆਵਾਂ, ਆਂਦਰਾਂ ਦੁਆਵਾਂ ਦਿੰਦੀਆਂ ਸੀ ਮਾਵਾਂ ਦੀਆਂ। ਕੱਲ ਕੱਲ ਮੇਰੇ ਕੋਲ ਚਾਰ ਮਾਵਾਂ ਆਈਆਂ ਨੇ, ਮੈਨੂੰ ਕਹਿੰਦੇ ਬਾਈ ਸਾਡੇ ਘਰੇ ਆ ਜਾ ਮਾੜਾ ਜਿਹਾ, ਸਾਡਾ ਮੁੰਡਾ ਤੇਥੋਂ ਡਰ ਜੂ, ਬਸ ਤੂੰ ਉਹਨੂੰ ਡਰਾਇਆ। ਮੈਂ ਕਿਵੇਂ ਮਾਤਾ? ਬਈ ਐਂ ਟੀਕੇ ਲਾਈ ਜਾਂਦਾ ਸਾਡੇ ਸਾਹਮਣੇ, ਜਦੋਂ ਉਹਦਾ ਲਹੂ ਨਿਕਲਦਾ ਮੇਰਾ ਦਿਲ ਨੁੱਚੜਦਾ। ਮਾਂ ਮਾਂ ਸਾਹਮਣੇ ਉਹ ਪੁੱਤ ਟੀਕਾ ਲਾਵੇ ਯਾਰ, ਤੁਸੀਂ ਖੁਦ ਇਮੇਜਿਨ ਕਰਕੇ ਦੇਖੋ। ਤੇ ਮਾਂ ਵਿਚਾਰੀ ਕੱਲੀ ਨੌਕਰੀ ਕੋਈ ਪੋਚੇ ਲਾਉਂਦੀ ਆ, ਤਾਂ ਮੇਰਾ ਦਿਲ, ਮੈਂ ਕਿਹਾ ਮਾਤਾ ਮੈਂ ਕੀ ਕਰ ਕਰਾਂ ਹੁਣ, ਮੇਰਾ ਦਿਲ ਰੋਣ ਆ ਜਾਂਦਾ। ਫੇਰ ਕੋਈ ਨਸ਼ਾ ਵਿਕਦਾ, ਹਰ ਥਾਂ ਨਸ਼ਾ ਵਿਕਦਾ, ਉਹੀ ਬੰਦੇ ਉਹ ਮਾਨਸ ਮਾਨਸਾ ਮੈਡੀਕਲ ਸੀ ਢਾਉਣਗਾ ਕੋਠੀ, ਕੱਲ ਫੇਰ ਸਾਢੇ ਅਠਾਰਾਂ ਸੌ ਬੋਤਲ ਸ਼ਰਾਬ ਫੜੀ ਗਈ। ਆ ਛੇ ਮਹੀਨੇ ਪਹਿਲਾਂ ਕਿੰਨੀ ਫੜੀ ਗਈ ਸੀ ਉਦੋਂ, ਕਿੰਨੀ ਪੰਜ ਹਜ਼ਾਰ ਡੱਬਾ ਕਿ ਛੇ ਹਜ਼ਾਰ ਡੱਬਾ ਮੂਸੇ ਫੜਿਆ ਗਿਆ ਸੀ। ਗੋਲੀਆਂ ਵੇਚ ਵੇਚ ਅਰਬਾਂ ਪਤੀ ਹੋਏ, ਉੱਤੋਂ ਸਰਕਾਰ ਨੇ ਪਰਚੇ ਤਾਂ ਕੀ ਪਾਉਣੇ ਸੀ, ਲਾਇਸੈਂਸ ਦੇ ਰੱਖੇ ਨੇ ਪਿਸਤੌਲਾਂ ਦੇ ਤੇ ਠੇਕੇ ਦੇ ਤੇ ਉਹਨਾਂ ਗੱਡੀਆਂ 'ਚ ਨਸ਼ਾ ਢੋਣ ਨੂੰ। ਉਹ ਇਹਨਾਂ ਦੀ ਬੰਦੇ ਸੀ, ਇਹਨਾਂ ਨੇ ਇਹਨਾਂ ਦਾ ਡੀਐਸਪੀ ਸੀ ਉਦੋਂ ਰੱਖਿਆ ਹੋਇਆ ਇੱਕ, ਸਾਰੀ ਮਾਨਸਾ 'ਚ ਰਿਹਾ ਸੀ, ਉਹ ਵੀ ਫਸੂ ਫਸ, ਉਹ ਵੀ ਗਿਆ ਸੀ ਮੁਕਤਸਰ। ਗੱਲ ਕਰ ਉਦੋਂ ਉਹ ਵਕੀਲ ਸਮਝੌਤਾ ਕਰ ਗਿਆ, ਉਹ ਵੀ ਨਹੀਂ, ਉਹ ਵੀ ਫਸ ਗਿਆ ਸੀ ਉਦੋਂ, ਵਕੀਲ ਸਮਝੌਤਾ ਕਰ ਗਿਆ ਸੰਜੀਵ ਕੋਲ ਉੱਥੇ ਜਾ ਕੇ। ਆਪਾਂ ਜ਼ੁਲਮ ਸੇ ਹੈ, ਬੇਇੱਜ਼ਤੀ ਵੀ ਸਹੀ ਹੈ ਬੇਇੱਜ਼ਤੀ। ਇੱਕ ਪਾਸੇ ਇਹ ਕਹੇ ਟੀਵੀ ਚੈਨਲਾਂ ਤੇ ਹੋਇਆ ਸੀ ਲਾਈਵ, ਉਹੀ ਟੀਵੀ ਚੈਨਲ ਅੱਜ ਆਹ ਦੇਖ, ਜਿਹੜਾ ਟੀਵੀ ਚੈਨਲ ਇਹਨੂੰ ਦਿਖਾ ਰਿਹਾ ਸੀ, ਉਹੀ ਟੀਵੀ ਚੈਨਲ ਇਹਦੀ ਖਬਰ ਚਲਾ ਰਿਹਾ ਅੱਜ ਵੀ ਇਹ ਸਸਪੈਂਡ ਹੋ ਗਿਆ। ਫਿਰ ਭਾਈ ਨਿਊਜ਼ ਵਾਲਿਓ, ਉਦੋਂ ਤੁਸੀਂ ਮੇਰੀ ਖਬਰ ਚਲਾਈ ਸੀ, ਆਹ ਦੇਖ।
ਐਕਸ਼ਨ ਲੈ ਰਿਹਾ ਹੈ ਤੇ ਐਕਸ਼ਨ ਇਹ ਤੁਸੀਂ ਕਹਿ ਸਕਦੇ ਹੋ ਕਿ ਜ਼ਬਰਦਸਤ ਐਕਸ਼ਨ ਹੈ ਔਰ ਐਕਸ਼ਨ ਇਸ ਤਰੀਕੇ ਦਾ ਕਿ ਜਿਹੜੇ ਵਿਜੀਲੈਂਸ ਦੇ ਸਭ ਤੋਂ ਵੱਡੀ ਕੁਰਸੀ ਦੇ ਉੱਤੇ ਜਾ
ਇਸੇ ਨਿਊਜ਼ ਚੈਨਲ ਤੇ ਇਹ ਚੌੜਾ ਹੋ ਹੋ ਕਹਿ ਰਿਹਾ ਸੀ ਬਲਵਿੰਦਰ ਝੋਟਾ। ਅੱਛਾ, ਉਦੋਂ ਐਂਕਰ ਨੇ ਇਹਨੂੰ ਐ ਨਹੀਂ ਪੁੱਛਿਆ, ਇੱਕ ਐਂਕਰ ਇਹ ਰੱਖ ਰੱਖੇ ਨੇ ਵੀ ਇਹ ਚ ਸਬ ਟਾਈਟਲ ਬਣੇ ਨੇ ਡੋਪ ਟੈਸਟ ਚ ਵੀ ਇਹ ਭਾਈ ਇਕੱਲਾ ਮੋਰਫਿਨ ਹੈ ਬਸ। ਉਹ ਫਿਰ ਤੈਨੂੰ ਪਤਾ ਹੁਣ ਜਿਹਾ ਆ ਚੱਲਦਾ ਪੱਤਰਕਾਰਤਾ ਦਾ ਮਹਾ- ਮ- ਮੁਹਾਜ ਚੱਲੀ ਜਾਂਦਾ। ਆਪਾਂ ਤਾਂ ਦਰ ਰਾਤ ਅਰਦਾਸ ਕਰਦੇ ਆ, ਇਕੱਲੇ ਇਹ ਨਹੀਂ, ਇਹ ਜਿੰਨਾ ਜਿਹੜੇ ਪਾਪੀ ਨੇ ਨਸ਼ਾ ਬਕਿਆਉਣ 'ਚ ਸ਼ਾਮਲ ਨੇ, ਚਾਹੇ ਕਿਤੋਂ ਦੇ ਵੀ ਹੋਣ ਤੇ ਕਿੱਡੇ ਵੀ ਵੱਡੇ ਹੋਣ, ਆਪਾਂ ਨੂੰ ਤਾਂ ਇਹ ਮਾਰ ਹੀ ਪਿਆ ਇਹਨਾਂ ਨੇ, ਮਾਰਨਗੇ ਆਪਾਂ ਨੂੰ, ਹੁਣ ਇਹਨਾਂ ਦਾ ਡਰ ਤਾਂ ਕੋਈ ਹੈ ਨਹੀਂ, ਆਪਾਂ ਤਾਂ ਹੁੱਬ ਹੁੱਬ ਕੇ ਬੋਲਾਂਗੇ। ਹੁਣ ਇਹਨਾਂ ਨਾਲ ਊਂ ਤਾਂ ਲੜ ਨਹੀਂ ਸਕਦੇ ਯਾਰ, ਜ਼ਬਾਨ ਨਾਲ ਤਾਂ ਲੜ ਸਕਦੇ ਆ। ਉਹ ਮੇਰਾ ਸੱਚੇ ਪਾਤਸ਼ਾਹ ਅਕਾਲ ਪੁਰਖ ਹੈਗਾ, ਮੈਂ ਉਹਦੇ ਅੱਗੇ ਦਿਨ ਰਾਤ ਦੁਆ ਕਰਦਾ ਭਾਈ, ਸੱਚੇ ਦਿਲੋਂ ਕਰਦਾ।